ਕਿਹੜਾ ਪਿੰਡ ਤੁਹਾਡਾ?
ਆਲੀ।
ਆਲੀ ਕਲਾਂ।
ਹਾਂਜੀ।
ਤੇ ਅੱਜ ਕੀ ਕੀ ਸੇਵਾ ਹੋਈ ਤੁਹਾਡੀ ਇੱਥੇ ਜਿਹੜਾ ਹੜ੍ਹ ਪ੍ਰਭਾਵਿਤ ਇਲਾਕੇ ਦੇ?
ਬਹੁਤ ਸੇਵਾ ਵਾਹਿਗੁਰੂ, ਬਹੁਤ ਜ਼ਿਆਦੀ, ਹੱਦੋਂ ਪਰੇ।
ਠੀਕ ਹੈ ਜੀ।
ਸੇਵਾ ਵਧੀਆ ਹੋਈ ਆ।
ਠੀਕ ਹੈ।
ਵਧੀਆ ਤਰੀਕੇ ਨਾਲ ਵੰਡਿਆ ਗਿਆ ਰਾਸ਼ਨ।
ਹਾਂਜੀ।
ਤੇ ਵਧੀਆ ਤਰੀਕੇ ਨਾਲ ਲਿਆ ਗਿਆ। ਧੰਨਵਾਦ ਤੁਹਾਡਾ ਬਹੁਤ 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 ਧੰਨਵਾਦ।
ਹਾਂਜੀ ਹਾਂਜੀ, ਠੀਕ। ਗੁਰੂ ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਸ ਤਰ੍ਹਾਂ ਬਰਬਾਦੀ ਹੋਈ, ਲੇਕਿਨ ਗੁਰੂ ਘਰ ਦੀਆਂ ਲਾਡਲੀਆਂ ਫੌਜਾਂ ਨੇ, ਸਾਡੇ ਸੰਤ ਸਮਾਜ ਨੇ, ਸੰਤ ਮਹਾਂਪੁਰਖਾਂ ਨੇ, ਲਗਾਤਾਰ ਸਾਡੀਆਂ ਸਮਾਜ ਸੇਵਾਵਾਂ ਨੇ ਵੱਡੇ ਪੱਧਰ ਤੇ ਮਦਦ ਕੀਤੀ ਹੈ ਕਿ ਪਿੰਡ ਆਲੀ ਕਲਾਂ ਅਸੀਂ ਪਹੁੰਚਿਆ ਨੇੜੇ ਸੁਲਤਾਨਪੁਰ ਲੋਧੀ, ਤਾਂ ਜਿੱਥੇ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਵੱਡੇ ਪੱਧਰ ਤੇ ਅੱਜ ਬੰਬੇ ਦੀਆਂ ਸੰਗਤਾਂ ਵੱਲੋਂ ਉੱਥੋਂ ਦੇ ਗੁਰੂ ਘਰਾਂ, ਵੱਖ-ਵੱਖ ਗੁਰੂ ਘਰਾਂ ਦੇ ਵਿੱਚੋਂ ਵੱਡੇ ਪੱਧਰ ਤੇ ਜਿਹੜੀ ਸੇਵਾ ਆਈ ਨਗਦ ਰੂਪ 'ਚ ਔਰ ਨਾਲ ਜਿਹੜੀ ਹੋਰ ਵੱਖ-ਵੱਖ ਸੇਵਾਵਾਂ ਕੀਤੀਆਂ ਜਾ ਰਹੀਆਂ।
ਮੈਂ ਗੁਰਜੰਟ ਸਿੰਘ ਸੰਧੂ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਸੁਲਤਾਨਪੁਰ ਲੋਧੀ, ਪਿੰਡ ਆਲੀ ਕਲਾਂ ਦੇ ਰਹਿਣ ਵਾਲਾ।
ਠੀਕ ਹੈ ਜੀ। ਹਾਂਜੀ
ਤੇ ਇਹ ਦੋ ਹਜ਼ਾਰ ਤੇਈ 'ਚ ਵੀ ਵੱਡਾ ਹੜ੍ਹ ਆਇਆ ਸੀ ਤੇ ਦੋ ਹਜ਼ਾਰ ਪੱਚੀ 'ਚ ਵੀ ਇੱਥੇ ਨਗਰ ਆਲੀ ਕਲਾਂ ਤੇ ਹੋਰ ਆਲੀ ਖੁਰਦ ਤੇ ਬੇਚਰਾਗ ਪਿੰਡ, ਤਕਰੀਬਨ ਵੀਹ ਪੱਚੀ ਪਿੰਡ ਆ ਜਿੱਥੇ ਹੜ੍ਹ ਨੇ ਫਸਲਾਂ ਨੂੰ ਪ੍ਰਭਾਵਿਤ ਕੀਤਾ।
ਹਾਂਜੀ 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 ਹਾਂਜੀ
ਤੇ ਅੱਜ ਬਹੁਤ ਵੱਡੇ ਰੂਪ ਵਿੱਚ ਗੁਰਦੁਆਰਾ ਆਪਣਾ ਬੰਬੇ ਤੋਂ ਪੰਜਾਬੀ ਸਾਂਝੀ ਸਭਾ ਗੁਰਦੁਆਰਾ ਮੁੰਬਈ ਤੋਂ ਤੇ ਉਹਨਾਂ ਦੇ ਹੋਰ ਅਨੇਕਾਂ ਸਹਿਯੋਗੀ ਗੁਰਦੁਆਰੇ ਸਾਹਿਬ ਜੋ ਬੰਬੇ ਦੇ ਆ, ਤੇ ਉਹਨਾਂ ਤਿਲ ਤਿਲ ਇਕੱਠਾ ਕਰਕੇ ਵੱਡੇ ਰੂਪ ਵਿੱਚ ਪੱਚੀ ਸੌ ਰੁਪਈਆ ਪਰ ਪਰਿਵਾਰ ਤੇ ਇੱਕ ਕੰਬਲ ਜੋ ਦੇਣਾ ਕੀਤਾ ਵਾ।
ਪੰਜਾਬੀ ਸਾਂਝੀ, ਹਾਂਜੀ ਹਾਂਜੀ ਬਿਲਕੁਲ ਹਾਂਜੀ
ਤੇ ਵੱਡੇ ਰੂਪ ਵਿੱਚ ਆਈਆਂ ਮਾਛੀਵਾੜੇ ਤੋਂ ਆ ਮਹਾਂਪੁਰਸ਼ ਤੇ ਹੋਰ ਉਹਨਾਂ ਦੇ ਨਾਲ ਠੱਠਗੜ੍ਹ ਤੋਂ ਇੱਦਾਂ ਵੱਖਰੀ ਐਨ ਜੀ ਓ ਜੁੜੀਆਂ ਵਾ, ਸੰਪਰਦਾਵਾਂ ਜੁੜੀਆਂ, ਤੇ ਉਹਨਾਂ ਵੱਡੇ ਰੂਪ ਵਿੱਚ ਇਹ ਦਾਨ ਭੇਟਾ ਜਿਹੜੀ ਕੀਤੀ ਆ। ਤੇ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਵੱਡੇ ਰੂਪ ਵਿੱਚ ਬੰਨ੍ਹ ਦੀ ਸੇਵਾ ਕੀਤੀ ਆ, ਬੜੀਆਂ ਸੰਗਤਾਂ ਆਈਆਂ, ਉਹਨਾਂ ਮਾਇਆ ਦੇ ਰੂਪ ਵਿੱਚ ਬੜੀ ਵੱਡੀ ਸਾਡੀ ਇੱਥੇ ਸਹਾਇਤਾ ਕਰਕੇ ਗਈਆਂ ਤੇ ਬਹੁਤ ਜੁੜ ਚੁੱਕੇ ਆ।
ਹਾਂਜੀ
ਇਹ ਸਾਡੇ ਆਪਣੇ ਪ੍ਰਧਾਨ ਆ ਆਪਣਾ ਬੰਨ੍ਹ ਕਮੇਟੀ ਦੇ ਸਰਦਾਰਾ ਰਿਸ਼ਪਾਲ ਸਿੰਘ ਸੰਧੂ, ਇਹਨਾਂ ਦਾ ਨੰਬਰ ਚੱਲਦਾ ਵਾ ਗੁਰਦੁਆਰਾ ਬਾਬਾ ਬਿਧੀ ਚੰਦ ਬੰਨ੍ਹ ਸੇਵਾ ਕਮੇਟੀ।
ਹਾਂਜੀ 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 ਬਿਲਕੁਲ ਜੀ, WhatsApp group ਬਣੇ ਹੋਏ ਜੀ।
ਤੇ ਵੱਡੇ ਰੂਪ ਦੇ ਵਿੱਚ ਜਿਹੜੀਆਂ, ਹਾਂਜੀ, ਤੇ ਵੱਡੇ ਰੂਪ ਦੇ ਵਿੱਚ ਸੰਗਤਾਂ ਜਿਹੜੀਆਂ ਉਹ ਦਾਨ ਪੁੰਨ ਕਰਦੀਆਂ ਰਹੀਆਂ ਤੇ ਬਹੁਤ ਵੱਡਾ ਬੰਨ੍ਹ ਜਿਹੜਾ ਵਾ ਸੰਗਤਾਂ ਦੇ ਸਹਿਯੋਗ ਨਾਲ ਐਤਕੀ ਉਹ ਜੋ ਬੰਨਿਆ ਗਿਆ।
ਹੂੰ ਜਿਹੜੀ ਅੱਜ ਸੰਗਤ ਸੇਵਾ ਲੈ ਕੇ ਆਈ ਹੈ, ਜਿਨ੍ਹਾਂ ਨੇ ਸੇਵਾ ਕੀਤੀ ਹੈ, ਇੱਥੋਂ ਤੱਕ ਪਹੁੰਚਾਈ ਹੈ, ਉਹਨਾਂ ਦਾ ਧੰਨਵਾਦ ਕਰਨਾ ਚਾਹੋਗੇ ਵੀਰ?
ਹਾਂਜੀ, ਬਹੁਤ ਵੱਡਾ ਧੰਨਵਾਦ ਕਰ ਕਰਨਾ ਚਾਹਾਂਗੇ। ਸਾਡੇ ਕੋਲ ਕੋਈ ਅਜਿਹਾ ਲਫ਼ਜ਼ ਨਹੀਂ, ਕਿਉਂਕਿ ਉਹਨਾਂ ਦੇ ਵਿੱਚ ਕਿੰਨਾ ਦਿਲ 'ਚ ਦਰਦ ਹੋਊਗਾ ਕਿ ਉੱਥੋਂ ਬੈਠਿਆਂ ਨੇ ਸੋਸ਼ਲ ਮੀਡੀਆ ਦਾ ਯੁੱਗ ਆ ਤੇ ਉਹਨਾਂ ਨੇ ਵੇਖਿਆ ਕਿ ਸਾਡੇ ਭੈਣ ਭਰਾ ਜਿਹੜੇ ਆ ਇਸ ਬਿਪਤਾ ਦੇ ਵਿੱਚ ਹੈਗੇ ਆ, ਤੇ ਉਹਨਾਂ ਨੇ ਆ ਕੇ ਯੂਰੀਆ ਦੇ ਪੈਸੇ, ਯੂਰੀਆ ਲੱਭੀ ਨਹੀਂ ਗਈ ਤੇ ਯੂਰੀਆ ਦੇ ਪੈਸੇ ਦਿੱਤੇ ਆ ਤਾਂ ਕਿ ਜ਼ਿਮੀਂਦਾਰ ਜਿਹੜੇ ਆ ਆਪਣੀਆਂ ਫਸਲਾਂ ਨੂੰ ਪਾ ਸਕਣ।
ਹੂੰ ਬਿਲਕੁਲ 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 ਹਾਂਜੀ
ਤੇ ਮੈਂ ਤੁਹਾਡੇ ਨਾਲ ਤੁਹਾਡੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਪੁਰਜੋਰ ਅਪੀਲ ਕਰਦਾ ਕਿ ਸਾਡੇ ਸੁਲਤਾਨਪੁਰ ਲੋਧੀ ਹਲਕਾ ਹੀ ਆ ਇਕੱਲਾ ਜਿੱਥੇ ਵੱਡੇ ਦੇ ਰੂਪ ਵਿੱਚ ਕੁਛ ਜਿਹੜੇ ਜ਼ਿਮੀਂਦਾਰ ਆ ਉਹ ਨਾ ਕਾਸ਼ਤ ਕਰਦੇ ਆ ਗਰਦੌਰੀ, ਗਰਦੌਰੀ ਦੇ ਰੂਪ ਵਿੱਚ ਕਾਸ਼ਤ ਕਰਦੇ ਆ, ਤੇ ਉਹਨਾਂ ਨੂੰ ਖਰਾਬਾ ਨਹੀਂ ਮਿਲਿਆ।
ਹਾਂਜੀ ਹਾਂਜੀ, ਬਿਲਕੁਲ, ਮਾਲਕੀ ਨਹੀਂ ਹੈ ਉਹਨਾਂ ਦੀ।
ਹਾਂਜੀ, ਮਾਲਕੀ ਨਹੀਂ ਗਈ ਤੇ ਮਾਲਕਾਂ ਨੂੰ ਖਰਾਬਾ ਮਿਲ ਗਿਆ ਤੇ ਜਿਹੜੇ ਕਾਸ਼ਤਕਾਰ ਆ ਉਹਨਾਂ ਨੂੰ ਖਰਾਬਾ ਨਹੀਂ ਮਿਲਿਆ।
ਹਾਂ, ਹਾਂਜੀ, ਹੂੰ, ਹੂੰ,
ਅੱਗੇ ਜੋ ਪਿਛਲੀਆਂ ਸਰਕਾਰਾਂ ਸੀ ਉਹਨਾਂ ਕਦੀ ਭਿੰਨ ਭਾਵ ਨਹੀਂ ਰੱਖਿਆ।
ਬਿਲਕੁਲ
ਇਹ ਸਰਕਾਰ ਨੇ ਪੰਜ ਕਿੱਲਿਆਂ ਦਾ ਇੱਕ ਤੇ ਬੈਨ ਰੱਖਿਆ ਤੇ ਇੱਕ ਵੀ ਮਤਲਬ ਜਿਹੜਾ ਕਾਸ਼ਤਕਾਰਾਂ ਨੂੰ ਨਹੀਂ ਦਿੱਤਾ ਗਿਆ।
ਬਿਲਕੁਲ ਜੀ,
ਉਹ ਸਰਕਾਰਾਂ ਜਿਹੜੀਆਂ ਪਿਛਲੀਆਂ ਸੀ ਉਹ ਕੋਈ ਪਰ ਕਿੱਲੇ ਦਾ ਕੋਈ ਨਹੀਂ ਹੁੰਦਾ, ਭਾਵੇਂ ਦਸ ਕਿੱਲੇ ਹੋਣ, ਪੰਦਰਾਂ ਕਿੱਲੇ ਹੋਣ, ਖਰਾਬਾ ਤੇ ਖਰਾਬਾ ਹੀ ਹੁੰਦਾ।
ਬਿਲਕੁਲ ਜੀ।
ਉਹ ਜਿੰਨੇ ਵੀ ਕਿਸੇ ਦੇ ਕਿੱਲੇ ਹੁੰਦੇ ਸੀ ਉਹਨਾਂ ਖਰਾਬਾ ਦਿੰਦੇ ਸੀ। ਇਹ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਕਾਸ਼ਤਕਾਰਾਂ ਨੂੰ ਤੇ ਔਰ ਪੰਜ ਕਿੱਲਿਆਂ ਦੀ ਲਿਮਟ ਲਾਈ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਪੁਰਜ਼ੋਰ ਅਪੀਲ ਕਰਦੇ ਹਾਂ, ਸਾਡੀ ਆਵਾਜ਼ ਜਿੱਥੋਂ ਤੱਕ ਵੀ ਸੀ ਐਮ ਮਾਨ ਤੱਕ ਪਹੁੰਚਦੀ ਆ ਤੇ ਸਾਡੇ ਹਲਕੇ ਦੀ ਆਵਾਜ਼ ਪਹੁੰਚਾਈ ਜਾਵੇ ਤੇ ਸਾਨੂੰ ਪੂਰਾ ਦਾ ਪੂਰਾ ਖਰਾਬਾ ਦਿੱਤਾ।
ਸਰਦਾਰ ਰਛਪਾਲ ਸਿੰਘ ਜੀ, ਤੁਹਾਡੀਆਂ ਵੱਡੀਆਂ ਸੇਵਾਵਾਂ ਨੇ। ਅਸੀਂ ਮੱਲਾ ਵਾਲੇ ਤੋਂ ਚੱਲ ਕੇ ਚੇਚਾ ਆਏ ਹਾਂ, ਕਿਉਂ ਅਸੀਂ ਅਕਸਰ, ਕਿਉਂਕਿ ਆਪਣਾ ਪੰਜਾਬ ਦਾ ਕਰੀਬ ਵੱਡਾ ਇਲਾਕਾ ਜਿਹੜਾ ਵੱਡੇ ਜ਼ਿਲ੍ਹੇ ਸੀ, ਕਰੀਬ ਦਸ ਬਾਰਾਂ ਜ਼ਿਲ੍ਹੇ ਆ, ਉਹਨਾਂ 'ਚ ਹੜ੍ਹ ਆਏ। ਹੜ੍ਹਾਂ ਤੋਂ ਬਾਅਦ ਮੈਂ ਅਕਸਰ ਉਦਾਹਰਨ ਦੇਣਾ ਹੁੰਦਾ, ਤੁਹਾਡੀ ਰਛਪਾਲ ਜਿਹੜੇ ਬਾਈ ਜੀ ਹੋਣੇ ਹੈਗੇ, ਇਹਨਾਂ ਨੇ ਬੰਨ ਦੀ ਸੇਵਾ ਵਾਲਾ WhatsApp group ਬਣਾਇਆ ਇੱਧਰ ਸੁਲਤਾਨਪੁਰ ਲੋਧੀ ਦੇ ਵਿੱਚ, ਤਾਂ ਪੂਰੀ ਚਰਚਾ ਰਹੀ ਹੈ। ਤੁਸੀਂ ਜਿਹੜੀਆਂ ਸੇਵਾਵਾਂ ਬੰਨ ਬੰਨ ਤੇ ਵੀ ਕੀਤੀਆਂ, ਬੰਨ ਕਮੇਟੀ ਵੀ ਤੁਹਾਡੀ ਬਣੀ ਹੈ, ਬਾਈ ਗੁਰਚਰਨ ਸਿੰਘ ਨੇ ਦੱਸਿਆ। ਤਾਂ ਅੱਜ ਵੀ ਜਿਹੜੀ ਇੱਥੇ ਆਪਣੀ ਸੇਵਾ ਪਹੁੰਚੀ ਹੈ, ਤਾਂ ਤੁਸੀਂ ਪ੍ਰਬੰਧ ਬੜੇ ਵਧੀਆ ਤਰੀਕੇ ਨਾਲ ਕੀਤੇ, ਉਸ ਤੋਂ ਬਾਅਦ ਸੇਵਾਵਾਂ ਵੀ ਵੱਡੇ ਪੱਧਰ ਤੇ ਤੁਹਾਡੇ ਕੋਲ ਪਹੁੰਚੀਆਂ। ਤਾਂ ਜਿੱਥੇ ਤੁਹਾਡਾ ਧੰਨਵਾਦ ਕਰਨਾ ਬਣਦਾ, ਤੁਸੀਂ ਵੱਡੇ ਪੱਧਰ ਤੇ ਇੱਕ ਕਹਿ ਲਓ ਵੀ ਸੰਗਠਿਤ ਰੂਪ 'ਚ ਸੇਵਾਵਾਂ ਨਿਭਾਈਆਂ ਨੇ, ਭਾਵੇਂ ਉਹ ਹੁਣ ਮਾਇਆ ਦੇ ਰੂਪ 'ਚ ਹੋ ਰਹੀ ਹੈ ਜਾਂ ਇਸ ਤਰ੍ਹਾਂ ਕੋਈ ਮਿੱਟੀ ਦੀ ਸੇਵਾ ਸੀ, ਟਰੈਕਟਰਾਂ ਦੀ ਸੇਵਾ ਸੀ, ਟਰਾਲੀਆਂ ਦੀ ਸੇਵਾ ਸੀ, ਔਰ ਲਗਾਤਾਰ ਸੇਵਾਵਾਂ ਕੀਤੀਆਂ। ਮੇਰੇ ਖਿਆਲ 'ਚ ਚਾਰ ਪੰਜ ਮਹੀਨੇ ਤੁਹਾਨੂੰ ਹੋ ਗਏ ਆ। ਪੂਰੀ ਕਮੇਟੀ ਦਾ ਇੱਕ ਬੜਾ ਵੱਡਾ ਸਹਿਯੋਗ ਰਿਹਾ ਬਾਈ ਜੀ।
ਦੇਖੋ ਜੀ, ਜਦੋਂ ਤੋਂ ਅਸੀਂ ਬੰਨ੍ਹ ਮਜ਼ਬੂਤ ਕਰਨ ਲੱਗੇ ਸੀ ਉਸ ਟਾਈਮ ਤੋਂ ਹੀ ਲੈ ਕੇ ਸਾਡਾ ਬਹੁਤ ਜ਼ਿਆਦਾ ਐਨ ਆਰ ਆਈ ਵੀਰਾਂ ਨੇ, ਸੰਸਥਾਵਾਂ ਨੇ ਜਿਹੜਾ ਅਸੀਂ ਬਹੁਤ ਵੱਡਾ ਸਹਿਯੋਗ ਦਿੱਤਾ, ਮਹਾਂਪੁਰਸ਼ਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ, ਕਿਉਂਕਿ ਪਹਿਲਾਂ ਇਹ ਬੰਨ੍ਹ ਟੁੱਟਣ ਤੋਂ ਇੱਕ ਮਹੀਨਾ ਜਿਹੜਾ ਅਸੀਂ ਪੂਰਾ ਜਦੋਜਹਿਦ ਕੀਤੀ ਸੀ ਕਿ ਬੰਨ੍ਹ ਨਾ ਟੁੱਟੇ।
ਹੂੰ ਹੂੰ ਬਿਲਕੁਲ, ਹੂੰ
ਅਸੀਂ ਪੂਰੀ ਮਿਹਨਤ ਕਰਦੇ ਰਹੇ ਤੇ ਨਾਲ ਸਾਡਾ ਸਾਥ ਜਿਹੜਾ ਹੈ ਐਨ ਆਰ ਆਈ ਵੀਰ ਜਾਂ ਸੰਸਥਾਵਾਂ ਦਿੰਦੀਆਂ ਰਹੀਆਂ। ਉਹ ਤੋਂ ਬਾਅਦ ਜਦੋਂ ਬੰਨ੍ਹ ਟੁੱਟ ਗਿਆ, ਉਹ ਤੋਂ ਬਾਅਦ ਇੰਨੇ ਜਿਹੜਾ ਵਾ ਸੰਗਤਾਂ ਨੇ ਜਿਹੜਾ ਸਾਡਾ ਸਹਿਯੋਗ ਦਿੱਤਾ ਵੀ ਮੌਕੇ ਮੌਕੇ ਮੁਤਾਬਕ ਜੇ ਸਾਨੂੰ ਮਿੱਟੀ ਦੀ ਲੋੜ ਪੈਂਦੀ ਸੀ, ਸਾਨੂੰ ਮਿੱਟੀ ਜਿਹੜੀ ਸੰਗਤ ਸੀ ਦੂਰ ਦੂਰ ਤੋਂ ਪਟਿਆਲੇ ਤੱਕ ਜਿਹੜਾ ਸੀ ਉਹ ਮਿੱਟੀ ਲੈ ਕੇ ਪਹੁੰਚੇ ਸੀ। ਜੇ ਸਾਨੂੰ ਬੋਰਿਆਂ ਦੀ ਲੋੜ ਪਈ ਤਾਂ ਉਹ ਵੀ ਬਹੁਤ ਵੱਡੀ ਤਾਦਾਦ ਵਿੱਚ ਖਾਲੀ ਬੋਰੇ ਜਿਹੜੇ ਸੀ ਉਹ ਲੈ ਕੇ ਸੰਗਤ ਪਹੁੰਚੀ। ਫਿਰ ਅਸੀਂ ਉਹਨੂੰ ਬੰਨ੍ਹ ਨੂੰ ਜਿਹੜਾ ਸੰਗਤਾਂ ਦੇ ਸਹਿਯੋਗ ਨਾਲ ਹੀ ਬਣਾਇਆ, ਬਹੁਤ ਵੱਡਾ ਸਹਿਯੋਗ ਸਾਨੂੰ ਦਿੱਤਾ। ਕੋਈ ਵੀ ਚੀਜ਼ ਦੀ ਜਿਹੜੀ ਉਹਨਾਂ ਨੇ ਘਾਟ ਨਹੀਂ ਆਉਣ ਦਿੱਤੀ।
ਬਿਲਕੁਲ,
ਜਿਸ ਟਾਈਮ 'ਤੇ ਪਾਣੀ ਚੱਲਦਾ ਸੀ ਉਸ ਟਾਈਮ 'ਤੇ ਇਹਨਾਂ ਜਿਹੜਾ ਸੀ ਸੌਦਾ ਜਿਹੜਾ ਸੀ ਵੰਡਿਆ ਗਿਆ। ਜਿੱਦਾਂ ਅੱਜ ਬਾਬਾ ਜੀ ਹੁਣੀ ਆਏ, ਪਹਿਲਾਂ ਸਾਡੇ ਕੋਲ ਇੱਕ ਸੌਦਾ ਲੈ ਕੇ ਆਏ ਸੀ, ਬਹੁਤ ਵੱਡਾ ਸੌਦਾ ਇਹਨਾਂ ਨੇ ਪਿੰਡ ਵਿੱਚ ਆਣ ਕੇ ਸਾਡੇ ਪਿੰਡਾਂ ਵਿੱਚ ਵੰਡਿਆ ਸੀ।
ਹੂੰ ਹੂੰ
ਇਹਨਾਂ ਨੇ ਜਿੱਦਾਂ ਕਣਕ ਲੈ ਕੇ ਆਏ ਸੀ, ਨਾਲ ਤੇਲ ਸਰ੍ਹੋਂ ਦਾ, ਹੋਰ ਵੀ ਸੌਦੇ ਜਿਹੜੇ ਸਾਰੇ ਸੀ ਉਹ ਜਿੰਨੀ ਵੀ ਲੋੜ ਹੁੰਦੀ ਆ ਉਹ ਦੇ ਕੇ ਗਏ ਟਾਈਮ ਦੇ ਟਾਈਮ।
ਹੂੰ
ਹੋਰ ਵੀ ਸੰਗਤਾਂ ਬਹੁਤ ਆਈਆਂ ਅਤੇ ਅੱਜ ਇਹਨਾਂ ਨੇ ਫਿਰ ਸਾਡੇ ਨਾਲ ਸੰਪਰਕ ਕੀਤਾ ਸੀ ਕਿ ਅਸੀਂ ਜਿਹੜਾ ਵਾ ਹੁਣ ਦੱਸੋ ਲੋੜ ਕੀ ਆ, ਅਤੇ ਹੁਣ ਜਿਹੜੀ ਬਿਜਾਈ ਉਹ ਹੋ ਚੁੱਕੀ ਸੀ ਅਤੇ ਅਸੀਂ ਕਿਹਾ ਕਿ ਇੱਦਾਂ ਬਿਜਾਈ ਹੋ ਗਈ ਆ ਅਤੇ ਹੁਣ ਜਿਹੜੀ ਆ ਯੂਰੀਆ ਦੀ ਲੋੜ ਹੈਗੀ ਆ। ਪਰ ਯੂਰੀਆ ਜਿਹੜੀ ਆ ਉਹ ਵੈਸੇ ਹੀ ਜਿਹੜਾ ਵਾ ਸਰਕਾਰਾਂ ਦੀਆਂ ਨਾਕਾਮੀਆਂ ਕਰਕੇ ਜਿਹੜੀ ਬਹੁਤ ਘੱਟ ਮਿਲਣ ਡਈ ਆ, ਕਿਉਂਕਿ ਕਿਸਾਨਾਂ ਨੂੰ ਯੂਰੀਆ ਦਾ ਬਹੁਤ ਘਾਟ ਆ ਅਤੇ ਇਸ ਕਰਕੇ ਯੂਰੀਆ ਦਾ ਅਸੀਂ ਪਤਾ ਕੀਤਾ, ਬਾਬਾ ਜੀ ਉਹਨਾਂ ਨੇ ਪਤਾ ਕੀਤਾ, ਕਿਤੇ ਬਲੈਕ ਤੱਕ ਵੀ ਉਹਨਾਂ ਨੂੰ ਯੂਰੀਆ ਨਹੀਂ ਮਿਲੀ।
ਹਾਂਜੀ
ਅਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਵਿਚਾਰ ਕੀਤਾ, ਅਸੀਂ ਕਿਹਾ ਕਿ ਚਲੋ ਸੰਗਤ ਨੂੰ ਜਿਹੜਾ ਵਾ ਤੁਸੀਂ ਮਾਇਆ ਜਿਹੜੀ ਆ ਉਹ ਦੇ ਦਿੱਤੀ ਜਾਵੇ ਅਤੇ ਨਾਲ ਹੈਗੇ ਕੰਬਲ, ਦੋ ਸੌ ਕੰਬਲ ਅਤੇ ਢ ਮਤਲਬ ਕਹਿ ਸਕਦੇ ਹਾਂ ਕਿ ਸਾਢੇ ਤਿੰਨ ਸੌ ਜਿਹੜਾ ਪਰਿਵਾਰਾਂ ਨੂੰ ਜਿਹੜਾ ਯੂਰੀਆ ਦੇ ਬਾਬਾ ਜੀ ਹੁਣਾਂ ਵੱਲੋਂ ਪਰ ਮੈਂਬਰ ਨੂੰ ਜਿਹੜਾ ਪੱਚੀ ਸੌ ਰੁਪਈਆ ਜਿਹੜਾ ਵਾ ਉਹਨਾਂ ਨੇ ਦਿੱਤਾ ਗਿਆ ਤੇ ਮਤਲਬ ਜਿਹੜੀ ਬਹੁਤ ਵੱਡੀ ਸੇਵਾ ਅੱਜ ਉਹ ਉਹਨਾਂ ਵੱਲੋਂ ਕੀਤੀ ਗਈ ਆ।
ਹੂੰ ਠੀਕ ਹੈ।
ਬਾਬਾ ਸੁੱਧ ਸਿੰਘ ਜੀ ਉਹਨਾਂ ਦੇ ਮਤਲਬ ਰਾਹੀਂ ਜਿਹੜਾ ਵਾ ਪੰਜਾਬੀ ਸਾਂਝੀ ਸਭਾ ਮੁੰਬਈ ਵਾਲੇ ਸਰਜੀਤ ਸਿੰਘ ਜੀ ਉਹਨਾਂ ਵੱਲੋਂ ਜਿਹੜੀ ਇਹ ਬਹੁਤ ਵੱਡੀ ਸੇਵਾ ਜਿਹੜੀ ਨਿਭਾਈ ਗਈ ਆ ਤੇ ਅਸੀਂ ਉਹਨਾਂ ਦਾ ਪਿੰਡ ਆਉਣ ਤੇ ਜੀ ਆਇਆਂ ਤੇ ਅਸੀਂ ਆਪਣੇ ਨਗਰਾਂ ਵੱਲੋਂ, ਆਪਣੀ ਕਮੇਟੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਹੜ੍ਹ ਮਾਰੇ ਇਲਾਕੇ ਵਿੱਚ ਆਣ ਕੇ ਏਡੀ ਵੱਡੀ ਜਿਹੜੀ ਸੇਵਾ ਕੀਤੀ ਹੈ।
ਹੂੰ ਜਿਸ ਤਰ੍ਹਾਂ ਭਾਈ ਗੁਰਜੰਟ ਸਿੰਘ ਨੇ ਇਹ ਗੱਲ ਕੀਤੀ ਹੈ ਵੀ ਤੁਸੀਂ ਲਗਾਤਾਰ ਸੇਵਾਵਾਂ ਦੀ ਵੀ ਆਪਾਂ ਗੱਲ ਕੀਤੀ ਹੈ ਜਾਂ ਖਾ ਜਿਹੜਾ ਸਰਕਾਰ ਦੀਆਂ ਨਾਕਾਮੀਆਂ ਦੀ ਵੀ ਗੱਲ ਕੀਤੀ ਹੈਗੀ ਹੈ, ਤਾਂ ਇਸ ਤੋਂ ਬਾਅਦ ਜਿਹੜੀ ਆਪਾਂ ਹੁਣ ਮੌਕੇ ਦੀ ਗੱਲ ਕਰਦੇ ਹਾਂ ਤਾਂ ਕੀ ਹੁਣ ਸੇਵਾ ਕਿਸ ਤਰ੍ਹਾਂ ਦੀ ਚੱਲ ਰਹੀ ਹੈਗੀ ਹੈ ਜਾਂ ਕਿਹੜੀ ਘਾਟ ਕਮਜ਼ੋਰੀ ਹੈਗੀ ਜਿਹੜੀ ਤੁਸੀਂ ਸਾਂਝੀ ਕਰਨਾ ਚਾਹੋਗੇ?
ਵੇਖੋ ਜੀ, ਜਿਹੜਾ ਜਿੱਦਾਂ ਨੁਕਸਾਨ ਹੋਇਆ ਵਾ ਉਹਦੀ ਭਰਪਾਈ ਤਾਂ ਚਲੋ ਹੋ ਨਹੀਂ ਸਕਦੀ ਤੇ ਪਰ ਫਿਰ ਵੀ ਜਿਹੜਾ ਵਾ ਉਹ ਸੰਸਥਾਵਾਂ ਜਿਹੜੀਆਂ ਆਣ ਕੇ ਸਾਡਾ ਸਹਿਯੋਗ ਮੌਕੇ ਤੇ ਮੌਕੇ ਦੇਣ ਦੀਆਂ ਵਾ।
ਹੂੰ ਹੂੰ ਹੂੰ
ਜਿੱਦਾਂ ਪਹਿਲਾਂ ਬੀਜ ਦੀ ਲੋੜ ਸੀ, ਬੀਜ ਦਿੱਤਾ ਸੀ ਤੇ ਡੀ ਆਈ ਪੀ ਦੇ ਪੈਸੇ ਵੀ ਦਿੱਤੇ, ਕੁਛ ਡੀਜ਼ਲ ਵੀ ਦਿੱਤਾ ਗਿਆ।
ਹੂੰ ਡੀ ਏ ਪੀ। ਹੂੰ
ਹੁਣ ਜਿੱਦਾਂ ਯੂਰੀਆ ਦੀ ਲੋੜ ਸੀ ਤੇ ਹੁਣ ਯੂਰੀਆ ਵਾਸਤੇ ਵੀ ਜਿਹੜਾ ਪਰਮਾਤਮਾ ਨੇ ਸੰਗਤ ਜਿਹੜੀ ਉਹ ਭੇਜ ਦਿੱਤੀ ਆ।
ਠੀਕ ਹੈ,
ਤੇ ਅੱਗੇ ਵੀ ਜਿੱਦਾਂ ਮੰਨ ਲਓ ਕਿ ਸਾਰਿਆਂ ਦੇ ਮਤਲਬ ਵੱਡਾ ਨੁਕਸਾਨ ਹੋਇਆ ਵਾ, ਖਰਚੇ ਰੁਕੇ ਆ, ਅੱਜ ਖਰਚਾ ਵੀ ਸੰਗਤ ਨੂੰ ਮਿਲ ਗਿਆ ਤੇ ਜਿਵੇਂ ਜਿਵੇਂ ਲੋੜ ਪੈਂਦੀ ਆ ਪਰਮਾਤਮਾ ਬੜਾ ਬੇਅੰਤ ਆ, ਉਹ ਉੱਦਾਂ ਦੇ ਹੀ ਜਿਹੜਾ ਸੇਵਾਦਾਰ ਪੈਦਾ ਕਰਕੇ ਭੇਜੀ ਜਾਂਦਾ ਵਾ।
ਠੀਕ ਹੈ।
ਤੇ ਬਾਕੀ ਲੋੜ ਇੱਥੇ ਬਹੁਤ ਆ, ਹਜੇ ਜਿਹੜੀ ਆ ਬੰਨਾਂ ਜਿਹੜੇ ਆ ਕੁਛ ਰਹਿੰਦੇ ਵੀ ਆ ਤੇ ਉਹਨਾਂ ਬੰਨਾਂ ਨੂੰ ਹੋਰ ਮਜ਼ਬੂਤ ਕਰਨ ਦੀ ਲੋੜ ਆ।
ਹੂੰ
ਅਸੀਂ ਤਾਂ ਕਹਿੰਦੇ ਆ ਕਿ ਹੋਰ ਵੀ ਜੇ ਕੋਈ ਕਰਨਾ ਚਾਹਵੇ ਤਾਂ ਅਸੀਂ ਉਹਨਾਂ ਬੰਨਾਂ ਨੂੰ ਇੰਨਾ ਮਜ਼ਬੂਤ ਕੀਤਾ ਜਾਵੇ ਕਿ ਅੱਗੇ ਵਾਸਤੇ ਹੜ੍ਹ ਆਉਣ ਹੀ ਨਾ, ਨੁਕਸਾਨ ਹੋਵੇ ਨਾ ਤੇ ਹੋਰ ਵੱਡੇ ਜਿਹੜਾ ਵਾ ਸਹਿਯੋਗ ਦਿੱਤਾ ਜਾਵੇ।
ਬਿਲਕੁਲ ਜੀ, ਬਿਲਕੁਲ। ਇੱਕ ਛੋਟਾ ਜਿਹਾ ਇੱਕ ਆਪਾਂ ਸਵਾਲ ਸਾਂਝਾ ਕਰਦੇ ਸੰਗਤ ਦੇ ਨਾਲ ਜਿਹੜੇ ਸੁਣਨ ਵਾਲੇ ਆ ਕਿ ਜਿਹੜੀ ਸੇਵਾ ਕਰਨੀ ਹੈ ਉਹਦਾ ਮਾਪਦੰਡ ਕੀ ਹੋਣੇ ਚਾਹੀਦੇ, ਸੇਵਾ ਭਾਵਨਾ ਹੋਣੀ ਚਾਹੀਦੀ ਵੀ ਸਾਡੇ ਵੱਡੇ ਪੱਧਰ ਸਾਡੇ ਜਿਹੜੇ ਭਰਾ ਹੈ ਸਾਡੀ ਸਾਥ ਦਾ ਸਾਥ ਦੇਣ ਤਾਂ ਵੱਡੇ ਪੱਧਰ ਤੇ ਮਾਇਆ ਵੀ ਆਵੇ। ਜਿਸ ਤਰ੍ਹਾਂ ਤੁਸੀਂ ਸਮੇਂ ਸਮੇਂ ਅਨੁਸਾਰ ਤੁਹਾਡੀ ਜਿਹੜੀ ਮਦਦ ਕੀਤੀ ਗਈ ਜਿਹੜੇ ਸਾਡੇ ਐਨ ਆਰ I ਵੀਰ ਸੀ ਜਾਂ ਸੰਸਥਾਵਾਂ ਦੁਆਰਾ, ਤਾਂ ਕਿਸ ਤਰ੍ਹਾਂ ਦੀ ਤੁਸੀਂ ਅਪੀਲ ਹੈ ਜਿਹੜਾ ਤਜਰਬਾ ਤੁਹਾਡਾ ਸਾਂਝਾ ਕਰਨਾ ਚਾਹੋਗੇ?
ਵੇਖੋ ਜੀ, ਅਸੀਂ ਤਾਂ ਕਹਿੰਦੇ ਕਿ ਬਹੁਤ ਵਧੀਆ ਗੱਲ ਆ, ਮਤਲਬ ਇੱਦਾਂ ਜਿਹੜੀ ਸੇਵਾ ਵਾ ਗਰਾਊਂਡ ਲੈਵਲ 'ਤੇ ਆਣ ਕੇ ਵੇਖ ਕੇ ਸੇਵਾ ਜਿਹੜੀ ਉਹ ਕਰਨੀ ਚਾਹੀਦੀ ਆ।
ਹੂੰ ਹੂੰ ਹੂੰ
ਜਿੱਥੇ ਕੰਮ ਚੱਲਦੇ ਆ, ਜਿੱਦਾਂ ਹੁਣ ਬਹੁਤ ਸੰਗਤ ਆਉਂਦੀ ਸੀ, ਉਹ ਜਦੋਂ ਅਸੀਂ ਬੰਨ੍ਹ 'ਤੇ ਸੇਵਾ ਕਰਦੇ ਸੀ ਉੱਥੇ ਆਣ ਕੇ ਡੀਜ਼ਲ ਪਾ ਕੇ ਜਾਂਦੇ ਸੀ ਜਾਂ ਉਹ ਮਤਲਬ ਪਿੰਡ ਦੇ ਮੋਹਤਬਾਰ ਸੱਜਣਾ ਦੇ ਰਾਹੀਂ ਜਿਹੜਾ ਸੀ ਸੇਵਾ ਕਰਕੇ ਜਾਂਦੇ ਸੀ, ਨਹੀਂ ਤੇ ਕਮੇਟੀ ਰਾਹੀਂ, ਤੇ ਨਹੀਂ ਤੇ ਜਿਹੜਾ ਉੱਦਾਂ ਸਿੱਧਾ ਜਿਹੜਾ ਕੋਈ ਸੇਵਾ ਕਰ ਜਾਂਦਾ ਸੀ ਮੋਹਤਬਾਰਾਂ ਤੋਂ ਬਿਨਾਂ ਜਾਂ ਵੈਸੇ ਹੀ ਕਿਸੇ ਨਾਲ ਮਿਲਾਪ ਹੋ ਗਿਆ ਤੇ ਉਹ ਜਿਹੜਾ ਉਹਦੇ ਵਿੱਚ ਲੋਕ ਕਿਤੇ ਨਾ ਕਿਤੇ ਗਲਤੀ ਵੀ ਜ਼ਰੂਰ ਕਰਦੇ ਆ।
ਹੂੰ ਹੂੰ ਕਮੇਟੀ ਰਹੇ। ਹੂੰ ਹੂੰ
ਤੇ ਜਿਹਨੇ ਵੀ ਸੇਵਾ ਕਰਨੀ ਆ ਉਹ ਪਿੰਡ ਦੇ ਮੋਹਤਬਾਰ ਸੱਜਣਾ ਨੂੰ ਮਿਲ ਕੇ ਤੇ ਕਮੇਟੀਆਂ ਬਣੀਆਂ ਉਹਨਾਂ ਨੂੰ ਮਿਲ ਕੇ ਸੇਵਾ ਕਰੇ ਤੇ ਆਣ ਕੇ ਗਰਾਊਂਡ ਲੈਵਲ 'ਤੇ ਸੇਵਾ।
ਠੀਕ ਹੈ ਬਾਈ ਜੀ। ਜਾਂ ਕਮੇਟੀਆਂ ਬਣੀਆਂ ਜਿਵੇਂ ਬਣੀਆਂ ਹੋਣ। ਹੂੰ ਇਹਨਾਂ ਵੀਰਾਂ ਦੇ ਨਾਲ ਅਸੀਂ ਲਗਾਤਾਰ ਟੱਚ ਰਹੇ ਹਾਂ ਕਿਉਂਕਿ ਵੱਡਾ ਇਲਾਕਾ ਸੀ, ਹੜ੍ਹ ਪ੍ਰਭਾਵਿਤ ਇਲਾਕਾ ਸੀ ਸੁਲਤਾਨਪੁਰ ਲੋਧੀ ਦੀ ਗੱਲ ਗੱਲ ਕਰਦੇ ਹਾਂ ਜ਼ਿਲ੍ਹਾ ਕਪੂਰਥਲੇ ਦੇ ਵਿੱਚ।
ਸਤਿ ਸ੍ਰੀ ਅਕਾਲ ਜੀ।
ਇਹ ਕਿਸ ਤਰ੍ਹਾਂ ਦੀ ਮਦਦ ਹੋਈ ਤੁਹਾਡੀ ਅੱਜ?
ਹਾਂਜੀ, ਵਧੀਆ ਹੋ ਗਈ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨੇ ਪੈਸੇ ਮਿਲੇ ਜੀ?
ਪਤਾ ਨਹੀਂ ਪਤਾ ਨਹੀਂ ਕਿੰਨੇ, ਹਾਂਜੀ, ਪੱਚੀ ਸੌ।
ਪੱਚੀ ਸੌ ਰੁਪਈਆ ਸ਼ਾਇਦ ਜੀ। ਤਾਂ ਧੰਨਵਾਦ ਕਰਨਾ ਚਾਹੋਗੇ ਸੰਸਥਾ ਦੇ?
ਹਾਂਜੀ, ਠੀਕ ਹੈ।
ਤਾਂ ਚੱਲਦੀ ਹੋਈ ਵੀਡੀਓ ਨੂੰ ਜਰੂਰ ਸਾਂਝਾ ਕਰੋ। ਸਾਡਾ ਚੈਨਲ ਸਾਡੀ ਧਰਤੀ ਸਾਡੇ ਲੋਕ, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।